DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਜਲੰਧਰ ਦੇ ਵਿੱਚ ਇੱਕ ਸਕੂਲ ਤੋਂ ਦੋ ਲੜਕੀਆਂ ਗਾਇਬ ਹੋਈਆਂ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਦੀ ਭਾਲ ਕਰ ਰਹੀ ਸੀ, ਜਿਨ੍ਹਾਂ ਨੂੰ ਜੇ ਐਂਡ ਕੇ ਤੋਂ ਹੁਣ ਅ, ਪੁਲਿਸ ਦੇ ਕਸਟਡੀ ਦੇ ਵਿੱਚ ਆ ਗਈਆਂ ਨੇ, ਉਹਨਾਂ ਨੂੰ ਲੱਭ ਲਿਆ ਗਿਆ ਹੈ। ਔਰ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਵਿਸ਼ੇਸ਼ ਗੱਲਬਾਤ ਕਰਨ ਲਈ ADCP Aditya ਜੀ ਮੌਜੂਦ ਨੇ। ਅ, ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਜੀ।
ਅ, ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਹੋਈ ਸੀ ਕਿ ਲੜਕੀਆਂ ਆਪ ਗਈਆਂ ਸੀ ਜਾਂ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਸੀ?
ਦੇਖੋ ਜੀ, ਇਹਦੇ 'ਚ ਅ, ਜੋ ਸਾਨੂੰ ਇਨਫੋਰਮੇਸ਼ਨ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਆਈ ਸੀ ਕਿ ਦੋ ਤਾਰੀਖ ਨੂੰ ਈਵਨਿੰਗ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਲੜਕੀਆਂ ਉਹਨਾਂ ਦੀ ਜਿਹੜੀ ਸਕੂਲ ਜਿਹੜੀ ਰੈਜ਼ੀਡੈਂਸ਼ੀਅਲ ਸਕੂਲ ਹੈ, ਉੱਥੇ ਮਿਸਿੰਗ ਹੈਗੀ ਹੈ। ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਅ, ਸ਼੍ਰੀ ਸਵਪਨ ਸ਼ਰਮਾ ਜੀ ਦੇ ਅ, ਬੜਾ ਇਸ ਚੀਜ਼ ਨੂੰ ਗੰਭੀਰਤਾ ਤੋਂ ਲਿਆ ਐਂਡ ਸਪੈਸ਼ਲੀ ਇਸ ਦੇ ਵਿੱਚ ਏਸੀਪੀ ਵੈਸਟ, ਐਸਐਚਓਜ਼ ਦੇ ਇਲਾਵਾ ਵੱਖ-ਵੱਖ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਜਿਹੜੀ ਡਿਊਟੀਆਂ ਲਾਈ ਸੀਗੀ। ਸਰ ਇਹਨੂੰ ਅ, ਸ- ਮਾਨਯੋਗ ਸੀਪੀ ਸਾਹਿਬ ਪਰਸਨਲੀ ਆਵਰਲੀ ਬੇਸਿਸ ਤੇ ਇਸ ਚੀਜ਼ ਨੂੰ ਮੋਨੀਟਰ ਕਰ ਰਹੇ ਸੀਗੇ। ਅਸੀਂ ਜਿਹੜਾ ਹੈਗਾ ਅਲੱਗ-ਅਲੱਗ ਜਿਹੜੀ ਟੀਮਾਂ ਹੈ, ਉਹ ਅ, ਅਸੀਂ ਬਣਾਈਆਂ ਨੇ। ਅਸੀਂ ਅ, ਪਹਿਲਾਂ ਤੋਂ ਸਾਰੇ ਜਿਹੜੇ ਹੈਗੇ ਪਬਲਿਕ ਪਲੇਸਿਸ ਸਰਚ ਕਰਾਏ, ਇਸ ਤੋਂ ਇਲਾਵਾ ਰਿਲੀਜੀਅਸ ਪਲੇਸਿਸ ਸਰਚ ਕਰਾਏ ਸੀ। ਅ, ਇਸ ਤੋਂ ਇਲਾਵਾ ਜਿਹੜਾ ਸਾਡਾ ਜਿਹੜਾ ਮੇਨ ਮੋਟਿਵ ਸੀ, ਉਹ ਕਿ ਬਈ ਸੇਫ ਐਂਡ ਸਿਕਿਉਰ ਰਿਕਵਰੀ ਸੀ ਗਰਲਸ ਦੀ। ਤੋਂ ਇਹਦੇ 'ਚ ਅਸੀਂ ਟੈਕਨੀਕਲ ਐਂਡ ਹਿਊਮਨ ਇੰਟ ਵੀ ਲਾਇਆ ਹੈਗਾ। ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਅ, ਇਹਨਾਂ ਨੂੰ ਅਸੀਂ ਡਿਸਟ੍ਰਿਕਟ ਰਿਆਸੀ ਜੇ ਐਂਡ ਕੇ ਤੋਂ ਅ, ਜਿਹੜਾ ਹੈਗਾ ਅ, ਬਰਾਮਦ ਕੀਤਾ ਹੈ। ਅ, ਮਾਤਾ ਵੈਸ਼ਨੋ ਦੇਵੀ ਅ, ਦੇ ਦਰਬਾਰ ਅ, ਦੇ ਵਿੱਚ ਅ, ਅ, ਉੱਥੇ ਮਿਲੀਆਂ ਹੈਗੇ। ਤੋ ਇੱਥੇ ਅ, ਇਹਦੇ 'ਚ ਜੇ ਐਂਡ ਕੇ ਪੁਲਿਸ ਨਾਲ ਰਾਬਤਾ ਕਰਕੇ ਅ, ਅਸੀਂ ਇਮੀਡੀਏਟਲੀ ਜਿਹੜੀ ਟੀਮ ਰਵਾਨਾ ਕਰਤੀ ਸੀਗੀ ਔਰ ਉੱਥੋਂ ਅਸੀਂ ਸੇਫਲੀ ਗਰਲਸ ਨੂੰ ਰਿਕਵਰ ਕਰ ਲਿਆ ਹੈਗਾ।
ਇਹ ਕੁਛ ਇਹਦੇ ਬਾਰੇ ਜਾਣਕਾਰੀ ਲੜਕੀ ਨੇ ਦੱਸਿਆ ਕਿ ਉੱਥੇ ਕਿੱਦਾਂ ਪਹੁੰਚੀਆਂ, ਉਹ ਆਪਣੀ ਮਰਜ਼ੀ ਨਾਲ ਗਈਆਂ ਸੀ ਜਾਂ ਫਿਰ ਕਿਸੇ ਦੇ ਕਹਿਣ ਤੇ ਉਹਨਾਂ ਦੇ ਨਾਲ ਚਲੇ ਗਏ?
ਦੇਖੋ, ਪ੍ਰਾਈਮਾ ਫੇਸਾਈ ਤੋਂ ਇਹੀ ਸਾਹਮਣੇ ਆਇਆ ਕਿ ਗਰਲਸ ਆਪਣੀ ਮਰਜ਼ੀ ਨਾਲ ਹੀ ਗਈਆਂ ਨੇ। ਉਹ ਇੱਥੋਂ ਅ, ਜਲੰਧਰੋਂ ਵਾਇਆ ਟ੍ਰੇਨ ਮਾਤਾ ਵੈਸ਼ਨੋ ਦੇਵੀ ਜਿੱਥੇ ਗਈ ਸੀ, ਉੱਥੇ ਫਿਰ ਸਾਨੂੰ, ਕਿਉਂਕਿ ਅਸੀਂ ਇਹਦੇ 'ਚ ਕਾਫੀ ਕੰਮ ਵਰਕ ਵੀ ਕਰ ਰਹੇ ਸੀ, ਸਾਨੂੰ ਇੱਕ human int and technical int ਦੇ ਥਰੂ ਸਾਨੂੰ ਇਨਪੁਟ ਮਿਲੀ ਸੀ। ਅਸੀਂ ਅ, ਜਿਹੜਾ ਹੈਗਾ ਉਸ ਇਨਪੁਟ ਜੇ ਐਂਡ ਕੇ ਪੁਲਿਸ ਨਾਲ ਵੀ ਸ਼ੇਅਰ ਕੀਤਾ ਸੀ। ਉਹਨਾਂ ਨੇ ਵੀ ਅ, ਸਾਡੀ ਇਸ ਕੇਸ ਦੇ ਵਿੱਚ ਕਾਫੀ ਮਦਦ ਕੀਤੀ।
ਸਕੂਲ ਪ੍ਰਸ਼ਾਸਨ ਦੇ ਵੱਲੋਂ ਕੁਝ ਕਿਹਾ ਗਿਆ ਹੈ, ਉਹਨਾਂ ਦੇ ਨੋਟਿਸ ਦੇ ਵਿੱਚ ਸੀਗਾ ਕਿ ਬੱਚੀਆਂ ਜਾਣਾ ਚਾਹੁੰਦੀਆਂ ਨੇ, ਜਾਂ ਫਿਰ ਸਕੂਲ ਪ੍ਰਸ਼ਾਸਨ ਦੇ ਇਹਦੇ ਬਾਰੇ ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਸਕੂਲ ਪ੍ਰਸ਼ਾਸਨ ਦਾ ਮਤਲਬ ਇਸ ਦੇ ਨਾਲ ਤੋਂ ਐਜ਼ ਆਫ now ਸਾਡਾ ਇਤਨਾ ਇੰਟਰੈਕਸ਼ਨ ਨਹੀਂ ਹੋਇਆ ਇਸ ਕੇਸ ਦੇ ਰਿਗਾਰਡਿੰਗ। ਅਸੀਂ ਤਾਂ ਬੇਸਿਕਲੀ ਸਾਡਾ ਜਿਹੜਾ ਮੇਨ ਮੋਟਿਵ ਸੀ, ਉਹ ਲੜਕੀਆਂ ਨੂੰ ਸੇਫ ਐਂਡ ਸਿਕਿਉਰ ਰਿਕਵਰ ਕਰਨਾ ਸੀਗਾ। ਉਹ ਅਸੀਂ ਜਿਹੜਾ ਹੈਗਾ ਕਰ ਲਿਆ ਹੈਗਾ।
एसपी साहब का हम धन्यवाद करते हैं, जो चौबीस घंटे में हमारी लड़कियों को अपनी टीम लगा करके उन्होंने मतलब खोज लिया और लड़कियां अपनी मर्ज़ी से, उन लोगों की मर्ज़ी थी कि वैष्णो देवी जाएं और माथा टेक के आएं।
तो आप कहाँ के रहने वाले हो और लड़कियाँ कहाँ पर पढ़ती हैं आपकी?
तो हम भटिंडा भटिंडा, मतलब हम भटिंडा के रहने वाले हैं और जलंधर में लड़कियां पढ़ती हैं।
तो आपको कब पता लगा कि लड़कियां अ, चली गई हैं वैष्णो देवी? फिर आपने पुलिस को कैसे बताया?
हमें दो तारीख को पता चला, फिर हम यहाँ आए और आकर के पुलिस सर को मतलब बताए, कमिश्नर साहब को। फिर उन्होंने अपनी टीम चारों तरफ फैला के और हमारी लड़कियों को उन्होंने मतलब सही सलामत वैष्णो देवी से घर ले आए।
आप पुलिस प्रशासन ने जो इतनी मेहनत से लड़कियों को लेके आए हैं, उसके लिए आप क्या कहना चाहेंगे?
हाँ, पुलि हाँ, धन्यवाद हम करना चाहते हैं सबका कि हमारी लड़की सही सलामत वो मतलब पुलिस प्रशासन घर लेकर के हमारे पास ले आई, उसके लिए बहुत बहुत धन्यवाद।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।